ਗੱਭਰੂ ਨੌਜਵਾਨ ਪੁੱਤ ਦੀ ਅਮਰੀਕਾ ਦੇ ਵਿੱਚ ਹੋਈ ਮੌਤ। ਘਰ ਦੇ ਵਿੱਚ ਰੱਖਿਆ ਹੋਇਆ ਸੀ ਛੋਟੇ ਭਰਾ ਦਾ ਵਿਆਹ। ਨਹੀਂ ਦੇਖੇ ਜਾਂਦੇ ਰੋਂਦੇ ਕੁਰਲਾਉਂਦੇ ਮਾਪੇ। ਮੁਕੇਰੀਆ ਦੇ ਇੱਕ ਨੌਜਵਾਨ ਦੀ ਅਮਰੀਕਾ ਦੇ ਵਿੱਚ ਦਿਲ ਦਾ ਦੌਰਾ ਪੈਣ ਕਾਰਨ ਮੌਤ ਹੋ ਗਈ। ਨੌ ਸਾਲ ਪਹਿਲਾਂ ਹੀ ਮ੍ਰਿਤਕ ਨੌਜਵਾਨ ਵਰਕ ਪਰਮਿਟ ਤੇ ਅਮਰੀਕਾ ਗਿਆ ਸੀ। ਦੱਸਦੇ ਕਿ ਹੁਸ਼ਿਆਰਪੁਰ ਮੁਕੇਰੀਆ ਦੇ ਪਿੰਡ ਬਰਨਾਲਾ ਦੇ ਉਨੱਤੀ ਸਾਲਾ ਨੌਜਵਾਨ ਗੁਰਭੇਜ ਸਿੰਘ ਦੀ ਅਮਰੀਕਾ ਦੇ ਵਿੱਚ ਮੌਤ ਹੋਣ ਕਾਰਨ ਪੂਰੇ ਪਿੰਡ ਦੇ ਵਿੱਚ ਸੋਗ ਦੀ ਲਹਿਰ ਹੈ। ਗੁਰਭੇਜ ਸਿੰਘ ਪਰਿਵਾਰ ਦਾ ਵੱਡਾ ਪੁੱਤਰ ਸੀ। ਤਾਂ ਦੱਸਦੇ ਕਿ ਗੁਰਭੇਜ ਦੇ ਪਿਤਾ ਰਘੁਵੀਰ ਸਿੰਘ ਦੇ ਦੱਸਣ ਮੁਤਾਬਕ ਉਹਨਾਂ ਦਾ ਲੜਕਾ ਦੋ ਹਜ਼ਾਰ ਪੰਦਰਾਂ ਦੇ ਵਿੱਚ ਵਰਕ ਪਰਮਿਟ ਤੇ ਅਮਰੀਕਾ ਗਿਆ ਸੀ ਅਤੇ ਕੈਲੀਫੋਰਨੀਆ ਸ਼ਹਿਰ ਦੇ ਵਿੱਚ ਰਹਿੰਦਾ ਸੀ। ਗੁਰਭੇਜ ਇੱਕ ਹੋਣਹਾਰ ਅਤੇ ਖੁਸ਼ਦਿਲ ਲੜਕਾ ਹੈ ਅਤੇ ਕੁਝ ਸਾਲ ਪਹਿਲਾਂ ਹੀ ਗੁਰਭੇਜ ਸੜਕ ਹਾਦਸੇ ਦੇ ਵਿੱਚ ਗੰਭੀਰ ਜ਼ਖਮੀ ਹੋ ਗਿਆ ਸੀ, ਪਰ ਉਹ ਹੁਣ ਬਿਲਕੁਲ ਠੀਕ ਹੈ ਤੇ ਤਿੰਨ ਦਿਨ ਪਹਿਲਾਂ ਹੀ ਗੁਰਭੇਜ ਨੇ ਆਪਣੇ ਪਰਿਵਾਰਕ ਮੈਂਬਰਾਂ ਨਾਲ ਫੋਨ ਤੇ ਗੱਲ ਕੀਤੀ ਤੇ ਉਦੋਂ ਬਹੁਤ ਹੀ ਖੁਸ਼ ਸੀ ਤੇ ਨਾਲ ਹੀ ਪਰਿਵਾਰਕ ਮੈਂਬਰਾਂ ਦੇ ਵੱਲੋਂ ਘਰ ਦੇ ਵਿੱਚ ਛੋਟੇ ਬੇਟੇ ਦਾ ਵਿਆਹ ਵੀ ਰੱਖਿਆ ਗਿਆ ਹੈ, ਤਾਂ ਜਿਸ ਦੀ ਖੁਸ਼ੀ ਦੇ ਵਿੱਚ ਗੁਰਭੇਜ ਨੇ ਕਿਹਾ ਕਿ ਉਹ ਇਸ ਵਿਆਹ ਸਮਾਗਮ ਦੇ ਵਿੱਚ ਸ਼ਾਮਿਲ ਹੋਣ ਦੇ ਲਈ ਪੰਜਾਬ ਜ਼ਰੂਰ ਆਵੇਗਾ, ਪਰ ਕਿਸੇ ਨੂੰ ਕੀ ਪਤਾ ਸੀ ਕਿ ਉਸ ਤੋਂ ਪਹਿਲਾਂ ਹੀ ਅਣਹੋਣੀ ਨੂੰ ਕੁਝ ਹੋਰ ਹੀ ਮਨਜ਼ੂਰ ਸੀ। ਤਾਂ ਗੁਰਭੇਜ ਦੇ ਪਰਿਵਾਰਕ ਮੈਂਬਰਾਂ ਨੇ ਦੱਸਿਆ ਕਿ ਗੁਰਭੇਜ ਦਾ ਜੋ ਕਿ ਛੋਟਾ ਭਰਾ ਉਹ ਕੈਨੇਡਾ ਦੇ ਵਿੱਚ ਰਹਿੰਦਾ ਹੈ ਤੇ ਮੌਤ ਦੀ ਖਬਰ ਮਿਲਣ ਮਗਰੋਂ ਉਹ ਅਮਰੀਕਾ ਦੇ ਵਿੱਚ ਚਲਾ ਗਿਆ।
ਮੇਰਾ ਭਤੀਜਾ ਹੈ।
ਅੱਛਾ, ਇਹ ਕਦੋਂ, ਕਿਸ ਤਰ੍ਹਾਂ ਪਤਾ ਲੱਗਾ, ਕੀ ਹੋਇਆ ਸੀ?
ਇੱਕ ਤੋਂ ਤਿੰਨ ਦਿਨ ਹੋਏ ਫੋਨ ਆਇਆ ਸੀਗਾ, ਮੈਂ ਵੀ ਕੋਲ ਹੀ ਸੀਗਾ, ਗੱਲਾਂ ਬਾਤਾਂ ਕੀਤੀਆਂ ਅਸੀਂ ਤੇ ਮੈਂ ਕਿਹਾ ਤੂੰ ਆ ਜਾ ਤੇ ਤੇਰਾ ਵਿਆਹ ਕਰੀਏ। ਮੈਨੂੰ ਕਹਿੰਦਾ ਪਾਪਾ ਮੈਂ ਆ ਜਾਵਾਂਗਾ, ਮੇਰੇ ਡੈਡੀ ਨੂੰ ਆਖੋ ਮੈਨੂੰ ਉੱਥੇ ਛੁੱਟੀ ਦਵਾਵੇ ਤੇ ਮੈਂ ਆ ਜਾਵਾਂਗਾ। ਮੈਨੂੰ ਦਿਲਾਸਾ ਦਿੱਤਾ ਉਹਨੇ ਕਿ ਮੈਂ ਜ਼ਰੂਰ ਆਵਾਂਗਾ। ਤੇ ਉਸ ਤੋਂ ਬਾਅਦ ਬਹੁਤਾ ਚਿਰ ਮੈਂ ਗੱਲ ਨਹੀਂ ਕਰ ਸਕਦਾ, ਬਿਮਾਰ ਰਹਿੰਦਾ ਮੈਂ। ਗੱਲਾਂ ਬਾਤਾਂ ਕਰਕੇ ਮੈਂ ਉਹਦੀ ਮਾਤਾ ਨੂੰ ਬੜਾ ਦਿੱਤਾ, ਹੱਸਦਾ ਬੜਾ, ਪਾਪਾ ਤੂੰ ਤਗੜਾ ਹੈ, ਤੇ ਕਈ ਗੱਲਾਂ ਕੀਤੀਆਂ ਉਹਨੇ। ਮੈਂ ਮੈਂ ਕਿਹਾ ਮੈਂ ਬਜ਼ੁਰਗ ਹੋ ਗਿਆ, ਮੈਂ ਚਲੇ ਜਾਣਾ ਤੇ ਤੁਸੀਂ ਹੁਣ ਵਿਆਹ ਉਹ ਤੁਹਾਡੇ ਹੋ ਜਾਣਾ। ਤੇ ਉਹ ਕਹਿੰਦਾ ਨਹੀਂ, ਉਹ ਨਹੀਂ ਜਾਂਦਾ, ਮੈਂ ਆ ਜਾਣਾ, ਮਿਲਾਂਗਾ ਜ਼ਰੂਰ ਤੈਨੂੰ। ਉਸ ਤੋਂ ਬਾਅਦ ਹੱਸਦਾ ਰਿਹਾ, ਹੱਸ ਹੁੱਸ ਕੇ ਮੈਂ ਵੀ ਬੰਦ ਕਰਤਾ, ਬਹੁਤਾ ਨਹੀਂ ਸੁਣਿਆ ਜਾਂਦਾ, ਕੰਮ ਲੱਗਾ ਸੀ ਮਿਸਤਰੀਆਂ ਦਾ। ਮੈਂ ਫਿਰ ਚਲਾ ਗਿਆ ਘਰ। ਬਹੁਤ ਚੰਗਾ ਬੱਚਾ, ਆਪਣੇ ਹੱਥਾਂ ਨਾਲ ਕਢਾਇਆ। ਹੁਣ ਭਤੀਜਾ ਛੋਟਾ ਮੇਰਾ ਸੀਗਾ ਕੈਨੇਡਾ, ਉਹ ਹੁਣ ਗਿਆ ਉਹਦੇ ਕੋਲ ਤੇ ਪਹੁੰਚ ਗਿਆ। ਚਲੋ ਜੋ ਉਹ ਉੱਥੋਂ ਡਿਸੀਜਨ ਲੈਣਗੇ, ਰਿਸ਼ਤੇਦਾਰ ਵੀ ਉੱਥੇ ਹੈਗੇ ਆ ਜਿਨ੍ਹਾਂ ਨੇ ਉਹਨੂੰ ਸਾਂਭਿਆ ਹੋਇਆ ਸੀਗਾ।
ਦੇਖੋ, ਹੁਣ ਉਹ ਉਡੀਕ ਕਰ ਰਹੇ ਹਾਂ ਤੇ ਕੀ ਸੁਨੇਹਾ ਹੁੰਦਾ ਆ।
ਬੜਾ ਹੀ ਹੋਣਹਾਰ, ਖੁਸ਼ ਦਿਲ ਮਿਜਾਜ ਦਾ ਉਹ ਲੜਕਾ ਸੀ ਗੁਰਭੇਜ ਸਿੰਘ, ਔਰ ਇੱਕ ਵਧੀਆ ਸਕੂਲ ਦਾ ਪੜ੍ਹਿਆ ਹੋਇਆ ਬੱਚਾ ਜੋ ਰੋਜੀ ਰੋਟੀ ਕਮਾਉਣ ਦੇ ਲਈ ਵਰਕ ਪਰਮਿਟ ਤੇ ਅਮਰੀਕਾ ਗਿਆ ਸੀ ਦੋ ਹਜ਼ਾਰ ਪੰਦਰਾਂ ਦੇ ਵਿੱਚ, ਔਰ ਉੱਥੇ ਆਪਣਾ ਕੰਮਕਾਰ ਵਧੀਆ ਚਲਾਉਂਦਾ ਪਿਆ ਸੀ। ਫੋਨ ਆਇਆ ਜਿਹੜਾ ਲਾਸਟ ਪਰਿਵਾਰ ਨੂੰ ਕਿ ਉਹ ਬਿਮਾਰ ਹੋਇਆ, ਜਿਹੜਾ ਲਾਸਟ ਪਤਾ ਚੱਲਿਆ ਕਿ ਉਹਦੀ ਡੈਥ ਹੋ ਗਈ ਹੈ ਅਟੈਕ ਦੇ ਨਾਲ, ਤੇ ਬੜੀ ਦੁਖਦਾਈ ਘਟਨਾ ਹੋਈ ਹੈ। ਪਰਿਵਾਰ ਲਈ ਅਸਹਿਣ ਘਟਨਾ ਹੈ, ਨਹੀਂ ਸਹਿਆ ਜਾਂਦਾ। ਔਰ ਬੱਚੇ ਅਸੀਂ ਬਾਹਰ ਭੇਜਨੇ ਆ ਕਮਾਈਆਂ ਕਰਨ ਵਾਸਤੇ, ਪਰ ਜਦੋਂ ਵਾਪਸ ਨਹੀਂ ਮੁੜਦੇ ਤੇ ਇਹ ਬੜਾ ਵੱਡਾ ਘਾਟਾ ਹੈ। ਇਹ ਸਰਕਾਰਾਂ ਨੂੰ ਵੀ ਸਾਡੀਆਂ ਨੂੰ ਸੋਚਣਾ ਚਾਹੀਦਾ ਕਿ ਸਾਨੂੰ ਇੱਧਰ ਰੁਜ਼ਗਾਰ ਦਿੱਤਾ ਜਾਏ ਤਾਂ ਜੋ ਸਾਡੇ ਬੱਚੇ ਵਿਦੇਸ਼ਾਂ 'ਚ ਜਾ ਕੇ ਇਹੋ ਜਿਹੀਆਂ ਨਾ ਸ਼ਿਕਾਰ ਹੋਣ ਘਟਨਾਵਾਂ ਦਾ।
Chardikla Time TV ਲਈ ਹੁਸ਼ਿਆਰਪੁਰ ਤੋਂ ਪੱਤਰਕਾਰ ਸ਼ਮਿੰਦਰ ਸਿੰਘ ਦੀ ਖਾਸ ਰਿਪੋਰਟ।